ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਇਹ ਮੱਕੀ ਹੈਗੀ ਜੀ ਆਪਣੀ ਕਣਕ ਤੋਂ ਬਾਅਦ ਵਾਲੀ, 22 ਅਪ੍ਰੈਲ ਨੂੰ ਬਿਜਾਈ ਹੋਈ ਸੀ ਤੇ 23 ਅਪ੍ਰੈਲ ਨੂੰ ਇਹਨੂੰ ਪਹਿਲਾ ਪਾਣੀ ਲਾਇਆ ਸੀ ਤੇ ਅੱਜ ਇਹਨੂੰ ਚੌਥਾ ਪਾਣੀ ਚੱਲੀ ਜਾ ਰਿਹਾ। 9 ਮਈ ਹੋ ਚੁੱਕੀ ਆ ਤੇ 17 ਦਿਨ ਦੀ ਇਹਦੀ ਉਮਰ ਹੋ ਚੁੱਕੀ ਆ। ਬਹੁਤ ਕਿਸਾਨ ਭਰਾ ਮੱਕੀ ਤੋਂ ਘਬਰਾ ਰਹੇ ਨੇ। ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਵੀ ਇਹ ਬਹੁਤ ਆਸਾਨ ਖੇਤੀ ਆ, ਕੋਈ ਇਹਦੇ ਵਿੱਚ ਲੰਬੀ ਚੌੜੀ ਗੱਲ ਨਹੀਂ ਹੈਗੀ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਤੁਸੀਂ ਅਚਾਰ ਇਹਦਾ ਪਾ ਸਕਦੇ ਹੋ। ਇਹ ਕਿਸਾਨ ਭਰਾਵੋ ਅਚਾਰੀ ਮੱਕੀ ਹੈ, ਕੋਈ ਪਕਾਵੀਂ ਮੱਕੀ ਨਹੀਂ ਹੈਗੀ। ਕਣਕ ਤੋਂ ਬਾਅਦ ਆਪਾਂ ਨੇ ਬਿਜਾਈ ਕਰੀ ਆ ਤੇ ਇਹਨੂੰ ਅਚਾਰ ਪਾ ਕੇ ਤੇ ਖੇਤਾਂ ਦੇ ਵਿੱਚ ਆਪਣਾ ਝੋਨਾ ਲੱਗ ਜਾਣਾ। ਤਕਰੀਬਨ 15 ਕੁ ਜੁਲਾਈ ਨੂੰ ਝੋਨਾ ਆਪਣਾ ਲੱਗ ਜਾਣਾ। ਪਛੇਤੀਆਂ ਵੈਰਾਈਟੀਆਂ, ਚਾਹੇ PR 126 ਲਾ ਲਓ, 1509 ਲਾ ਲਓ, 1847 ਲਾ ਲਓ, 1692 ਲਾ ਲਓ, ਤੇ ਬੜੇ ਆਰਾਮ ਦੇ ਨਾਲ 80-82 ਦਿਨਾਂ ਤੇ ਇਹਦਾ ਅਚਾਰ ਪੈ ਜਾਣਾ। ਤੇ ਮੈਂ ਇਹ ਨਹੀਂ ਕਹਿੰਦਾ ਵੀ ਇਹ 1844 ਬੀ ਆ, ਇਹਦਾ ਹੀ 80-85 ਤੇ ਪਵੇਗਾ। ਜਿੰਨੇ ਵੀ ਬੀ ਆਉਂਦੇ ਨੇ, ਚਾਹੇ ਆਪਣਾ ਸਿੰਜੈਂਟਾ ਦਾ ਆਉਂਦਾ, ਚਾਹੇ ਰਾਸੀ ਦਾ ਆਉਂਦਾ, ਚਾਹੇ ਨੀਜੋਵੁੱਡ ਦਾ ਆਉਂਦਾ, ਚਾਹੇ ਹੋਰ ਆਉਂਦੇ ਨੇ, ਸਾਰੇ ਲਗਭਗ 80 ਦਿਨ ਦੇ ਐਵਰੇਜ ਦੇ ਅਚਾਰ ਪੈ ਜਾਂਦੇ ਨੇ ਕਣਕ ਤੋਂ ਬਾਅਦ ਵਾਲੀਆਂ ਦੇ। ਜਿਹੜੀਆਂ ਆਲੂ ਤੋਂ ਬਾਅਦ ਵਾਲੀਆਂ ਮੱਕੀਆਂ ਹੁੰਦੀਆਂ ਨੇ, ਉਹ ਤਕਰੀਬਨ 95 ਦਿਨਾਂ ਦੇ ਆਸ-ਪਾਸ ਪੈਂਦੇ ਨੇ, ਕਿਉਂਕਿ ਉਦੋਂ ਦਿਨ ਹੁੰਦੇ ਨੇ ਛੋਟੇ, ਤਾਂ ਕਰਕੇ ਚੀਜ਼ਾਂ ਦਾ ਫਰਕ ਪੈ ਜਾਂਦਾ। ਤੇ ਕਿਸਾਨ ਭਰਾਵੋ, ਅੱਜ ਆਪਾਂ ਇਹਨੂੰ ਯੂਰੀਆ ਲਗਾ ਰਹੇ ਹਾਂ। ਯੂਰੀਆ ਆਪਾਂ ਸਿੱਟੇ ਦਾ ਨਹੀਂ ਦਿੰਦੇ ਹੈਗੇ। ਪਹਿਲਾਂ ਜਦੋਂ ਆਪਾਂ ਨੇ ਤੀਜਾ ਪਾਣੀ ਲਾਇਆ ਸੀ, ਇਹ 12 ਕੁ ਦਿਨ ਦੀ ਹੈਗੀ ਸੀ, 12-13 ਦਿਨ ਦੀ, ਉਦੋਂ ਯੂਰੀਆ ਲਗਾਇਆ ਤੇ ਅੱਜ 17 ਦਿਨ ਦੀ ਇਹ ਹੋ ਚੁੱਕੀ ਆ। 17 ਦਿਨ ਤੇ ਇਹਨੂੰ ਦੂਸਰਾ ਯੂਰੀਆ ਲਗਾ ਰਹੇ ਹਾਂ। 30-35 ਕਿਲੋ ਆਪਾਂ ਪਾ ਰਹੇ ਹਾਂ ਪਾਣੀ ਰਾਹੀਂ ਘੋਲ ਕੇ। ਮੈਂ ਇੱਥੇ ਵੀਡੀਓ ਵੀ ਚਲਾ ਦਿੰਨਾ। ਉਹ ਮੋਟਰ ਰਹੀ ਆਪਣੀ, ਮੋਟਰ ਤੇ ਪਾਣੀ ਵਾਲੀ ਟੈਂਕੀ ਧਰੀ ਹੋਈ ਆ, ਟੂਟੀ ਖੋਲ੍ਹੀ ਹੋਈ ਆ ਤੇ ਉਸ ਤੋਂ ਬਾਅਦ ਇੱਧਰ ਆ ਜਾਂਦਾ ਹੈ ਪਾਣੀ ਆਪਣਾ ਤੇ ਖਾਲੇ ਖਾਲੇ ਹੋ ਕੇ ਪਾਣੀ ਆਉਂਦਾ ਆ। ਤੇ ਆ ਪਾਣੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਯੂਰੀਆ ਘੁਲ ਕੇ ਆ ਰਿਹਾ। ਜੇਕਰ ਸਿੱਟੇ ਦਾ ਦਵਾਂਗੇ, ਯੂਰੀਆ ਗੋਭ ਦੇ ਵਿੱਚ ਪੈ ਗਿਆ, ਇੱਥੇ ਗੋਭ ਦੇ ਵਿੱਚ ਪੈ ਗਿਆ ਤੇ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਆਉਂਦਾ ਆ। ਸੁੰਡੀ ਦਾ ਅਟੈਕ ਇਹਨੂੰ ਵੀ ਆਇਆ ਸੀ। ਬਹੁਤ ਕਿਸਾਨ ਭਰਾ ਹੁਣ ਕਹਿਣਗੇ ਵੀ ਆਹ ਦੇਖੋ ਪੱਤੇ ਖਾਧੇ ਹੋਏ ਨੇ, ਪਰ ਆ ਕੇ ਚਲਿਆ ਗਿਆ। ਜਦੋਂ ਇਹ 14 ਕੁ ਦਿਨ ਦੀ ਹੈਗੀ ਸੀ, ਉਦੋਂ ਆਪਾਂ ਨੇ ਤੇ ਕੋਰਾਜਨ ਦੀ ਸਪਰੇਅ ਕੀਤੀ ਆ। ਜਾਅਲੀ ਕੋਰਾਜਨ ਕਰੀ ਆ ਮੈਂ, ਬਾਏ ਨੇਮ ਨਹੀਂ ਕਰੀ ਹੈਗੀ। ਤੁਸੀਂ ਵੀ ਕਿਹੜੀ ਮਰਜ਼ੀ ਕੰਪਨੀ ਦੀ ਲੈ ਲਓ, 60 ml ਕਿੱਲੇ ਦੀ ਤੇ ਕਰੀ ਆ ਕੱਲੇ ਕੱਲੇ ਖੁੱਡ ਤੇ, ਠੀਕ ਆ। ਮੈਂ 15 ਲੀਟਰ ਵਾਲੀ ਢੋਲੀ ਨੂੰ ਦੋ ਨਿਊਜ਼ਲਾਂ ਲਾਈਆਂ ਹੋਈਆਂ ਸੀ, ਉਹਨਾਂ ਨਾਲ ਸਪਰੇਅ ਕਰੀ ਆ। ਉਹਦੇ ਨਾਲ ਕੀ ਆ, ਰਿਜ਼ਲਟ ਬਹੁਤ ਸੋਹਣੇ ਮਿਲਦੇ ਨੇ। ਹੁਣ ਜਿਹੜਾ ਇਹਦਾ ਨਵਾਂ ਪੱਤਾ ਫੁੱਟ ਰਿਹਾ, 3 ਕੁ ਦਿਨਾਂ ਦੇ ਵਿੱਚ ਆਹ ਗਰੋਥ ਹੋਈ ਆ, ਇਹ ਪੂਰੀ ਤੰਦਰੁਸਤ ਆ। ਆਪਾਂ ਨੂੰ ਜਿਹੜਾ ਨਵੇਂ ਪੱਤੇ ਨੇ ਉਹ ਤੰਦਰੁਸਤ ਚਾਹੀਦੇ ਨੇ। ਆਹ ਸੁੰਡੀ ਆਈ ਸੀ, ਸੁੰਡੀ ਆ ਕੇ ਜਿਹੜੀ ਕਿਸਾਨ ਭਰਾਵੋ ਚਲੀ ਗਈ। ਇਹ ਮੱਕੀ ਨੂੰ ਇੱਕ ਵਾਰੀ ਸੁੰਡੀ ਆਉਂਦੀ ਹੀ ਆਉਂਦੀ ਆ, ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਬਸ ਆਪਾਂ ਵਧੀਆ ਸਪਰੇਅ ਲਿਆ ਕੇ ਤੇ ਛਿੜਕਾਓ ਕਰ ਦੇਣਾ ਤੇ ਸੁੰਡੀ ਦਾ ਜਿਹੜਾ ਖਾਤਮਾ ਹੈ ਹੋ ਜਾਣਾ। ਸੁੰਡੀ ਦੇ ਸਪਰੇਅ ਦੇ ਨਾਲ ਆਪਾਂ ਨੇ NPK ਪਾਇਆ 19-19, 1 ਕਿਲੋ ਕਿੱਲੇ ਦਾ, ਕੋਰਾਜਨ ਪਾਈ ਆ ਉਹ 60 ml ਕਿੱਲੇ ਦੀ, ਤੇ ਪੰਪ ਕੱਢੇ ਨੇ ਆਪਾਂ ਨੇ, ਅੱਠ ਕੁ ਪੰਪ ਕੱਢੇ ਨੇ ਕਿੱਲੇ ਦੇ। ਹੁਣ ਕਈ ਵਾਰੀ ਕਿਸਾਨ ਭਰਾ ਕਹਿ ਦਿੰਦੇ ਨੇ ਵੀ ਯੂਰੀਆ ਕਿੰਨੇ ਲਾਏ ਜਾਣ ਜੀ ਮੱਕੀ ਨੂੰ, ਹਨਾ। ਦੇਖੋ ਕਿਸਾਨ ਭਰਾਵੋ, ਤੁਹਾਡੇ ਖੇਤ ਤੇ ਡਿਪੈਂਡ ਆ। ਕਈ ਵਾਰੀ ਤਾਂ ਤਿੰਨ ਯੂਰੀਆ ਨਾਲ ਹੀ ਮੱਕੀ ਹੋ ਜਾਂਦੀ ਆ, ਕਈ ਵਾਰੀ ਪੰਜ ਤੋਂ ਛੇ ਯੂਰੀਆ ਵੀ ਲੱਗ ਜਾਂਦੇ ਨੇ। ਆਪਣੇ ਡਾਕਰ ਖੇਤ ਨੇ, ਆਪਾਂ ਇਹਨੂੰ ਚਾਰ ਕਿਸ਼ਤਾਂ ਦਵਾਂਗੇ ਯੂਰੀਆ ਦੀਆਂ, 35-35 ਕਿਲੋ ਵਾਲੀਆਂ, ਤੇ ਉਹੀ ਬਸ 1.5 ਕੁ ਕੁਆਂਟਲ ਯੂਰੀਆ ਕਿੱਲੇ ਦਾ। ਪਹਿਲੀ ਕਿਸ਼ਤ ਆਪਾਂ ਨੇ 12 ਦਿਨਾਂ ਤੇ ਦੇ ਦਿੱਤੀ ਪਾਣੀ ਵਿੱਚ ਘੋਲ ਕੇ। ਹੁਣ ਦੂਜੀ ਕਿਸ਼ਤ 17 ਦਿਨ ਤੇ ਚੱਲ ਰਹੀ ਆ।
ਤੇ ਤੀਜੀ ਕਿਸ਼ਤ ਆਪਾਂ 22 ਦਿਨਾਂ ਤੇ ਦੇਵਾਂਗੇ ਤੇ ਚੌਥੀ ਕਿਸ਼ਤ ਆਪਾਂ 28 ਕੁ ਦਿਨਾਂ ਤੇ ਦੇਵਾਂਗੇ। ਇਸ ਤਰੀਕੇ ਨਾਲ ਆਪਾਂ 28 ਕੁ ਦਿਨਾਂ 'ਚ ਯੂਰੀਆ ਪੂਰੇ ਕਰ ਦੇਣੇ ਨੇ। ਜੇਕਰ ਤੁਹਾਡੇ ਖੇਤ ਹਲਕੇ ਨੇ ਤਾਂ ਤੁਸੀਂ ਪੰਜਵੀਂ ਕਿਸ਼ਤ 32 ਕੁ ਦਿਨਾਂ ਤੇ ਵੀ ਦੇ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਮੇਨ ਇਹਦੇ ਵਿੱਚ ਇਹੀ ਹੁੰਦਾ ਵੀ ਜਿਹੜਾ ਆਪਾਂ ਯੂਰੀਆ ਆ ਕਿਸਾਨ ਭਰਾਵੋ, ਉਹ ਤਕਰੀਬਨ ਤਕਰੀਬਨ 30-35 ਦਿਨਾਂ 'ਚ ਪੂਰਾ ਕਰਨਾ। ਜੇਕਰ ਤੁਸੀਂ ਯੂਰੀਆ 40 ਦਿਨਾਂ ਤੇ ਲੈ ਗਏ ਤਾਂ ਨਿਸਾਰਾ ਲੇਟ ਹੋ ਜਾਵੇਗਾ। ਕੋਈ ਵੀ ਆਪਣੀ ਫਸਲ ਹੋਵੇ, ਜੇਕਰ ਯੂਰੀਆ ਲੰਬੇ ਸਮੇਂ ਤੱਕ ਲੈ ਜਾਵਾਂਗੇ ਤਾਂ ਫਿਰ ਉਹ ਫਸਲ ਦੇ ਜਿਹੜੇ ਨਿਸਾਰੇ ਨੇ ਕਿਸਾਨ ਭਰਾਵੋ, ਲੇਟ ਹੋ ਜਾਂਦੇ ਨੇ, ਜਿਹਦੇ ਕਰਕੇ ਅੱਗੇ ਤੁਹਾਡਾ 80-82 ਦਿਨਾਂ ਤੇ ਅਚਾਰ ਨਹੀਂ ਪੈਣਾ, 85-90 ਦਿਨਾਂ ਤੇ ਚਲੇ ਜਾਵੇਗਾ ਤੇ ਝੋਨੇ ਦੀ ਫਸਲ ਆ ਜਿਹੜੀ ਲੇਟ ਹੋ ਜਾਵੇਗੀ। ਬਸ ਇਹੀ ਫਰਕ ਹੁੰਦਾ। ਜੇਕਰ ਆਪਾਂ ਸਮਝਦਾਰੀ ਦੇ ਨਾਲ ਚੱਲ ਕੇ ਹਰ ਇੱਕ ਫਸਲ ਦੇ ਵਿੱਚ ਜਿਹੜਾ ਟਾਈਮ ਪੀਰੀਅਡ ਮੁਤਾਬਕ ਉਹਨੂੰ ਰੇਹ ਸਪਰੇਅ ਦੇ ਲਈਏ ਤਾਂ ਕੰਮ ਠੀਕ ਰਹਿੰਦਾ ਆ। ਅਗਲੀ ਗੱਲ ਇਹ ਆ ਕਿਸਾਨ ਭਰਾਵੋ, ਵੀਰ ਪੁੱਛ ਰਹੇ ਨੇ ਵੀ ਕੱਖ ਵਾਲੀ ਸਪਰੇਅ ਤੇ ਕਿਵੇਂ ਕਰਨੀ ਆ, ਹਨਾ। ਕੱਖ ਵਾਲੀ ਸਪਰੇਅ ਦੇਖੋ ਜੀ, ਹੁਣ ਇਹਨੂੰ ਚੌਥਾ ਪਾਣੀ ਲੱਗ ਗਿਆ, ਅੱਜ ਪਾਣੀ ਲੱਗ ਗਿਆ, ਕੱਲ੍ਹ ਨੂੰ ਸਵੇਰੇ ਇਹ ਤੇ ਆਪਾਂ ਨੇ ਕੱਖ ਵਾਲੀ ਸਪਰੇਅ ਕਰ ਦੇਣੀ ਆ। ਸਿੱਲ ਦੇ ਵਿੱਚ ਰਾਤੋਂ ਰਾਤ ਖਾਲੀਆਂ ਵਿੱਚੋਂ ਪਾਣੀ ਖਤਮ ਹੋ ਜਾਣਾ, ਬੈੱਡਾਂ ਦੇ ਉੱਪਰ ਸਿੱਲ ਪੂਰੀ ਚੜ੍ਹ ਜਾਣੀ ਆ। ਤੇ ਚੌਥਾ ਪਾਣੀ ਮੈਂ ਥੋੜ੍ਹਾ ਭਰ ਕੇ ਲਾ ਰਿਹਾ। ਤੁਸੀਂ ਦੇਖ ਪਾ ਰਹੇ ਹੋਵੋਗੇ ਵੀ ਆਪਾਂ ਥੋੜ੍ਹਾ ਜਿਹਾ ਪਹਿਲਾਂ ਵਾਲੇ ਪਾਣੀ ਨਾਲੋਂ ਓਵਰ ਕਰਤਾ ਵੀ ਸਿੱਲ ਆ ਜਿਹੜੀ ਬੈੱਡਾਂ ਦੇ ਉੱਪਰ ਚੜ੍ਹ ਜਾਵੇ। ਜਿੰਨੀ ਸਿੱਲ ਹੋਊਗੀ, ਕੱਖ ਵਾਲੀ ਸਪਰੇਅ ਨੇ ਉਨਾ ਹੀ ਕੰਮ ਕਰਨਾ। ਤੇ ਕਿਸਾਨ ਭਰਾਵੋ, ਚਾਹੇ ਤੁਹਾਡੀ ਕੱਖ ਵਾਲੀ ਸਪਰੇਅ ਆ, ਸੁੰਡੀ ਵਾਲੀ ਆ, ਤਾਕਤ ਵਾਲੀ ਆ, ਉਹ ਸੁਬਾਹ ਕਰਨੀ ਆ ਜਾਂ ਸ਼ਾਮ ਨੂੰ ਕਰਨੀ ਆ, ਦੁਪਹਿਰੇ ਕਦੇ ਵੀ ਸਪਰੇਅ ਨਾ ਕਰਿਓ, ਉਹਦੇ ਰਿਜ਼ਲਟ ਤੁਹਾਨੂੰ ਘੱਟ ਮਿਲਣਗੇ ਜੀ। ਕੱਖ ਵਾਲੀ ਜਿਹੜੀ ਸਪਰੇਅ ਆ, ਉਹ ਆਪਾਂ ਐਂਟਰਾਜਾਈਨ ਕਰ ਰਹੇ ਆ, ਐਂਟਰਾਜਾਈਨ 50% 500 ਗ੍ਰਾਮ ਕਿੱਲੇ ਦੀ, ਤੇ ਨਾਲ ਆਪਾਂ ਲੋਟਸ ਵੀ ਪਾ ਰਹੇ ਹਾਂ, ਕਿਉਂਕਿ ਆਪਣੇ ਖੇਤਾਂ ਦੇ ਵਿੱਚ ਇਸ ਵਾਰੀ ਕੱਖ ਜ਼ਿਆਦੇ ਹੋ ਰਹੇ ਨੇ, ਜੀਰੀ ਵੀ ਉੱਗੀ ਆ, ਜੀਰੀ ਨੂੰ ਲੋਟਸ ਹੀ ਲੈਂਦੀ ਆ ਤੇ ਜਿਹੜੀ ਆਪਣੀ ਐਂਟਰਾਜਾਈਨ ਆ ਉਹ ਜੀਰੀ ਨੂੰ ਨਹੀਂ ਲੈਂਦੀ। ਕਣਕ ਨੂੰ ਅਤੇ ਚੌੜੇ ਪੱਤੇ ਵਾਲੇ ਕੱਖਾਂ ਨੂੰ ਉਹ ਐਂਟਰਾਜਾਈਨ ਲੈ ਲੈਂਦੀ ਆ। ਐਂਟਰਾਜਾਈਨ 300 ਰੁਪਏ ਕਿੱਲਾ ਪੈ ਜਾਂਦੀ ਆ, 250-300, ਤੇ ਜਿਹੜੀ ਲੋਟਸ ਆ ਅਦਰ ਕੰਪਨੀਆਂ ਦੇ ਵਿੱਚ 700, 750 ਰੁਪਏ ਕਿੱਲਾ ਪੈ ਰਹੀ ਆ। ਮਤਲਬ ਕਿ 1000-1100 ਰੁਪਏ ਦਾ ਖਰਚਾ ਆ ਕੱਖ ਵਾਲੀ ਸਪਰੇਅ ਦਾ, ਬਿਲਕੁਲ ਸਫਾਇਆ ਹੋ ਜਾਵੇਗਾ। ਜੇਕਰ ਘੱਟ ਕੱਖ ਨੇ, ਇਕੱਲੀ ਐਂਟਰਾਜਾਈਨ ਵੀ ਕਾਫੀ ਆ। ਤੇ ਕਿਸਾਨ ਭਰਾਵੋ, ਜ਼ਰੂਰ ਸਪਰੇਅ ਕੀਤੀ ਜਾਵੇ। ਬਹੁਤ ਵਾਰੀ ਇਹ ਕਹਿ ਦਿੰਦੇ ਨੇ ਵੀ ਇਹਨੂੰ ਲੋੜ ਨਹੀਂ ਹੈਗੀ, ਕਣਕ ਨੇ ਆਪਦੇ ਆਪੇ ਸੁੱਕ ਜਾਣਾ ਆ, ਪਰ ਸੁੱਕ ਤਾਂ ਜਾਵੇਗੀ, ਪਰ ਕਣਕ ਡੀਏਪੀ ਖਾਵੇਗੀ। ਜਿਹੜਾ ਆਪਾਂ ਨੇ ਮੱਕੀ ਦੀ ਬਿਜਾਈ ਟਾਈਮ ਦੋ ਬੈਗ ਕਿੱਲੇ ਦੇ ਪਾਏ ਸੀ ਡੀਏਪੀ ਦੇ, ਉਹ ਕਣਕ ਹੁਣ ਖਾ ਰਹੀ ਆ, ਜਿਹੜੀ ਆ ਛੋਟੀ ਛੋਟੀ ਉੱਗੀ ਹੋਈ ਆ। ਇੱਕ ਕਿਸਾਨ ਭਰਾ ਪੁੱਛਦੇ ਨੇ ਵੀ ਇਹਨੂੰ ਸੁੰਡੀਆਂ ਵਾਲੀਆਂ ਸਪਰੇਹਾਂ ਕਿੰਨੀਆਂ ਕੀਤੀਆਂ ਜਾਣ। ਦੇਖੋ ਜੀ, ਹੁਣ ਆਪਾਂ ਨੇ ਇਹ ਤੇ ਕਰਤੀ ਸਪਰੇਅ ਸੁੰਡੀ ਵਾਲੀ, ਠੀਕ ਹੈ ਜੀ। ਉਹਦੇ ਨਾਲ ਕੀ ਆ, 10-15 ਦਿਨ ਤਾਂ ਲੰਘ ਏ ਜਾਣਗੇ, ਪਰ ਕਈ ਵਾਰੀ ਪੁਰੇ ਦੀਆਂ ਹਵਾਵਾਂ ਤੇਜ਼ ਵਗਦੀਆਂ ਨੇ, ਤੇਜ਼ ਪੁਰਾ ਵਗਦਾ ਤਾਂ ਸੁੰਡੀ ਦੁਬਾਰੇ ਪੈਦਾ ਹੋ ਜਾਂਦੀ ਆ। ਜੇਕਰ ਸੁੰਡੀ ਦੁਬਾਰੇ ਪੈਦਾ ਹੋ ਰਹੀ ਆ ਤਾਂ ਦੁਬਾਰਾ ਚੈੱਕ ਕਰਕੇ, ਇਹਦੀ ਨਿਰੀਖਣ ਕਰਕੇ ਸੁੰਡੀ ਵਾਲੀ ਸਪਰੇਅ ਦੁਬਾਰੇ ਫਿਰ ਕਰ ਦਿੱਤੀ ਜਾਵੇ। ਤੇ ਕਲੋਰੋ ਨਹੀਂ ਹੁਣ ਕਿਸਾਨ ਭਰਾਵੋ ਕਦੇ ਵੀ ਕੰਮ ਕਰਦੀ। ਕਿਸਾਨ ਵੀਰ ਬਹੁਤ ਸਸਤੀ ਸਪਰੇਅ ਆ, ਕਲੋਰੋ ਸਾਈਪਰ ਕਰੀ ਜਾਂਦੇ ਆ, ਉਹ ਨਹੀਂ ਕੰਮ ਕਰਦੀ ਹੈਗੀ। ਹੁਣ ਤੁਸੀਂ ਕਰਨੀ ਆ ਐਮਾਮੈਕਟਿਨ ਬੈਂਜੋਏਟ 1.9, ਜਿਹਦੇ ਵਿੱਚ ਤੇਜ਼ ਹੁੰਦੀ ਆ, ਤੜਕੇ ਲੱਗੇ ਹੁੰਦੇ ਨੇ, ਆਮ ਦੁਕਾਨਦਾਰ ਕਹਿੰਦੇ ਨੇ ਇਹਨੂੰ ਤੜਕਾ ਲੱਗਿਆ ਹੋਇਆ ਜੀ, ਮਤਲਬ ਕਿ ਇਹਦੇ ਵਿੱਚ ਤੇਜ਼ ਆ, ਹਨਾ, ਤਿੱਖੀ ਆ।
ਉਹ ਤਿੱਖੀਆਂ ਸਪਰੇਹਾਂ ਹੀ ਹੁਣ ਕੰਮ ਕਰਨਗੀਆਂ, ਇਹ ਗੱਲ ਦਾ ਧਿਆਨ ਰੱਖਿਓ। ਤੇ ਬਾਕੀ ਕਿਸਾਨ ਭਰਾਵੋ, ਜੇਕਰ ਤੁਹਾਨੂੰ ਮੱਕੀ ਸੰਬੰਧੀ ਕੋਈ ਸਮੱਸਿਆ ਆ ਰਹੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਮੈਂ ਜਵਾਬ ਦੇ ਦੇਵਾਂਗਾ ਜਾਂ ਹੋਰ ਕਿਸਾਨ ਵੀਰ ਹੈਗੇ ਨੇ ਉਹ ਤੁਹਾਨੂੰ ਸੁਝਾਅ ਦੇ ਦੇਣਗੇ, ਕਿਉਂਕਿ ਕਮੈਂਟ ਬਾਕਸ ਖੁੱਲ੍ਹੇ ਨੇ ਤੇ ਆਪਾਂ ਜਾਣਕਾਰੀ ਹੈ ਜਿਹੜੀ ਉਹ ਇੱਕ ਦੂਜੇ ਦੇ ਨਾਲ ਸ਼ੇਅਰ ਕਰਨੀ ਆ। ਤੇ ਮੈਂ ਨਹੀਂ ਚਾਹੁੰਦਾ ਵੀ ਮੇਰੀ ਹੀ ਜਾਣਕਾਰੀ ਸਹੀ ਹੋਵੇ, ਮੇਰੇ ਨਾਲੋਂ ਹੋਰ ਕਿਸਾਨ ਭਰਾ ਨੂੰ ਜ਼ਿਆਦਾ ਤਜਰਬੇ ਨੇ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਦੱਸਦੇ ਰਹੋ। ਤੇ ਆਪਾਂ ਕਿਸਾਨ ਭਰਾਵੋ ਇਹਦੇ ਤੇ ਤਾਕਤ ਵਾਲੀ ਸਪਰੇਹਾਂ ਦੀ ਗੱਲ ਕਰੀਏ, ਇੱਕ ਤਾਂ ਕਰਤੀ NPK 19-19, ਤੇ ਹੁਣ ਇਸ ਤੋਂ ਬਾਅਦ 20-22 ਦਿਨਾਂ ਤੇ ਆਪਾਂ 12 ਕਾਟ ਵੀ ਕਰ ਸਕਦੇ ਹਾਂ। ਤੇ ਮੈਂ ਇਹਦੇ ਵਿੱਚ DAP ਤੇ ਯੂਰੀਆ ਦਾ ਘੋਲ ਬਣਾ ਕੇ ਸਪਰੇਅ ਕਰਾਂਗਾ, 1.5 ਕਿਲੋ ਯੂਰੀਆ, 1.5 ਕਿਲੋ DAP। ਜਦੋਂ ਮੱਕੀ ਹੋ ਗਈ 40 ਦਿਨਾਂ ਦੀ, ਫਿਰ 2 ਕਿਲੋ ਯੂਰੀਆ, 2 ਕਿਲੋ DAP। ਜੇਕਰ ਸੁੰਡੀ ਹੋਵੇ ਤਾਂ ਨਾਲ ਹੀ ਇਹ ਘੋਲ ਦੇ ਆਪਾਂ ਸੁੰਡੀ ਵਾਲੀ ਸਪਰੇਅ ਵੀ ਐਡ ਕਿਸਾਨ ਭਰਾਵੋ ਕਰ ਸਕਦੇ ਹਾਂ। ਤੇ ਜਿਹੜੇ ਹੁਣ ਦੁਕਾਨਦਾਰ ਨੇ ਉਹ ਇਹ ਗੱਲ ਨੂੰ ਨਹੀਂ ਮੰਨਦੇ, ਕੰਪਨੀ ਵਾਲੇ ਵੀਰ ਵੀ ਨਹੀਂ ਮੰਨਦੇ, ਉਹ ਕਹਿੰਦੇ ਜੀ ਇਹ ਗਾੜ੍ਹਾਪਣ ਹੁੰਦਾ, ਇਹਦੀਆਂ ਸਪਰੇਹਾਂ ਨਾ ਕਰੋ। ਪਰ ਮੇਰੇ ਤਜਰਬੇ ਨੇ, ਮੈਨੂੰ ਰਿਜ਼ਲਟ ਮਿਲੇ ਨੇ, ਤਾਂ ਕਰਕੇ ਮੈਂ ਕਹਿ ਰਿਹਾ DAP ਤੇ ਯੂਰੀਆ ਦੇ ਘੋਲ ਦੇ ਬਹੁਤ ਸੋਹਣੇ ਰਿਜ਼ਲਟ ਮਿਲਦੇ ਨੇ, ਘੱਟ ਪੈਸਿਆਂ ਦੇ ਵਿੱਚ ਮਿਲਦੇ ਨੇ। ਤੇ ਕਿਸਾਨ ਭਰਾਵੋ, ਇਸ ਤੋਂ ਇਲਾਵਾ ਜੇਕਰ ਤੁਹਾਡੇ ਖੇਤ ਹਲਕੇ ਨੇ, ਹਨਾ, ਰੇਤਲੇ ਖੇਤ ਨੇ, ਕਈ ਵਾਰੀ ਖੇਤਾਂ ਦੇ ਵਿੱਚ ਜ਼ਿੰਕ ਦੀ ਕਮੀ ਆ ਜਾਂਦੀ ਆ, ਤਾਂ ਤੁਸੀਂ ਜਿਹੜੀ ਮੈਂ NPK 19-19 ਕਰੀ ਆ, ਉਹਦੇ ਨਾਲ ਜ਼ਿੰਕ ਵੀ ਮਿਕਸ ਕਰ ਸਕਦੇ ਹੋ। 39.5% ਜ਼ਿੰਕ ਆਉਂਦੀ ਆ, ਕਿਹੜੀ ਮਰਜ਼ੀ ਕੰਪਨੀ ਦੀ ਲੈ ਲਓ, 150 ml ਕਿੱਲੇ ਦੀ, ਠੀਕ ਹੈ ਜੀ। ਉਹ ਤੁਸੀਂ ਜ਼ਿੰਕ ਵੀ ਸਪਰੇਅ ਕਰ ਸਕਦੇ ਹੋ, ਉਹਦੇ ਵੀ ਤੁਹਾਨੂੰ ਬਹੁਤ ਸੋਹਣੇ ਰਿਜ਼ਲਟ ਮਿਲਣਗੇ। ਤੇ ਜ਼ਿੰਕ ਤੇ ਇੱਕ ਹੁੰਦੇ ਆ ਮੈਗਨੀਸ਼ੀਅਮ, ਮੈਗਨੀਸ਼ੀਅਮ ਦੀ ਵੀ ਮੱਕੀ ਨੂੰ ਕਈ ਵਾਰੀ ਕਮੀ ਆ ਜਾਂਦੀ ਆ, ਉਹਦੀ ਵੀ ਆਪਾਂ ਕਿਸਾਨ ਭਰਾਵੋ ਪਹਿਲੇ ਤਾਕਤ ਵਾਲੀ ਸਪਰੇਹਾਂ ਦੇ ਵਿੱਚ ਕਰ ਸਕਦੇ ਆ। ਤੇ ਬਾਕੀ ਜਦੋਂ ਮੱਕੀ ਤੁਹਾਡੀ ਗੋਡੇ ਗੋਡੇ ਹੋ ਗਈ, ਠੀਕ ਹੈ ਜੀ, ਫੇਰ ਤਾਂ ਇਹਦੇ ਉੱਪਰ ਤੁਸੀਂ ਜੋ ਮਰਜ਼ੀ ਕਰ ਲਿਓ। ਤੁਹਾਡੇ ਕੋਲੇ ਘਰਾਂ ਦੇ ਵਿੱਚ ਨੈਨੋ ਯੂਰੀਆ ਦੀਆਂ ਸ਼ੀਸ਼ੀਆਂ ਪਈਆਂ ਹੋਣਗੀਆਂ, ਉਹਨਾਂ ਦੀ ਵੀ ਸਪਰੇਅ ਕਰਿਓ। ਇੱਕ ਹੁਣ ਬਹੁਤ ਕਿਸਾਨ ਭਰਾ ਮੈਸੇਜ ਕਰ ਰਹੇ ਨੇ ਵੀ ਬਾਈ ਜੀ ਸਾਡੇ ਏਰੀਆ ਦੇ ਵਿੱਚ ਬਾਰਿਸ਼ ਹੋ ਗਈ ਤੇ ਹੁਣ ਅਸੀਂ ਯੂਰੀਆ ਕਿਵੇਂ ਘੋਲ ਕੇ ਪਾਈਏ, ਕਿਉਂਕਿ ਬਾਰਿਸ਼ ਕਰਕੇ ਪਾਣੀ ਦਾ ਜ਼ਰੂਰਤ ਹੈ ਨਹੀਂ। ਤਾਂ ਕਿਸਾਨ ਭਰਾਵੋ, ਜਿਹੜੀਆਂ ਹੇਠਲੀ ਖਾਲੀ ਆ ਨਾ, ਇਹਦੇ ਵਿੱਚ ਸਿੱਲ ਹੈਗੀ ਆ, ਸਿੱਲ ਦੇ ਵਿੱਚ ਤੁਸੀਂ ਯੂਰੀਆ ਕੇਰ ਕੇ ਪਾ ਦਿਓ ਇਦਾਂ ਹੱਥ ਨਾਲ, ਠੀਕ ਹੈ ਜੀ, ਜਾਂ ਝੋਲੀ ਨੂੰ ਪੈਪ ਬੰਨ੍ਹ ਕੇ ਪੈਪ ਨਾਲ ਕੇਰ ਕੇ ਪਾ ਦਿਓ, ਪਰ ਸਿਆੜ ਉੱਪਰ ਨਹੀਂ ਕਿਸਾਨ ਭਰਾਵੋ ਪਾਉਣਾ ਹੈਗਾ। ਬਹੁਤ ਮੈਂ ਕਿਸਾਨ ਭਰਾ ਦੇਖੇ ਨੇ, ਵੀਡੀਓ ਵੀ ਦੇਖੀ ਹੈ, ਇਦਾਂ ਉੱਪਰ ਉੱਪਰ ਪਾ ਰਹੇ ਨੇ। ਉੱਪਰ ਸਿਆੜ ਦੇ ਉੱਪਰ ਨਹੀਂ ਕਿਸਾਨ ਭਰਾਵੋ ਯੂਰੀਆ ਕੇਰ ਕੇ ਪਾਉਣਾ, ਖਾਲੀ ਦੇ ਵਿੱਚ ਪਾ ਸਕਦੇ ਆ। ਤੇ ਇਹ ਚੀਜ਼ ਧਿਆਨ ਵਿੱਚ ਰੱਖਿਓ। ਉਂਝ ਵੀ ਜੇਕਰ ਆਪਾਂ ਸਿੱਟੇ ਦਾ ਯੂਰੀਆ ਲਾਵਾਂਗੇ, ਜਿਹੜਾ ਬੈੱਡ ਦੇ ਉੱਪਰ ਯੂਰੀਆ ਰਹਿ ਜਾਵੇਗਾ, ਡਲਿਆਂ ਦੇ ਉੱਪਰ ਡਿੱਗੇਗਾ, ਉਹ ਵੇਸਟ ਜਾਵੇਗਾ, ਉਹਦਾ ਕੋਈ ਵੀ ਆਪਾਂ ਨੂੰ ਰਿਸਪੌਂਸ ਨਹੀਂ ਮਿਲਣਾ। ਇਸ ਕਰਕੇ ਯੂਰੀਆ ਘੋਲ ਕੇ ਪਾਇਆ ਜਾਵੇ ਤਾਂ ਜ਼ਿਆਦਾ ਵਧੀਆ ਰਿਜ਼ਲਟ ਆਪਾਂ ਨੂੰ ਮਿਲਣਗੇ। ਤੇ ਇੱਕ ਕਿਸਾਨ ਭਰਾ ਪੁੱਛ ਰਹੇ ਨੇ ਵੀ ਬਾਈ ਜੀ ਹੁਣ ਡੈਲੀਗੇਟ ਦੀ ਸਪਰੇਅ ਕੀਤੀ ਜਾਵੇ। ਬਾਈ ਜੀ ਹਾਲੇ ਡੈਲੀਗੇਟ ਰਹਿਣ ਦਿਓ, ਮਹਿੰਗੀ ਸਪਰੇਅ ਆ। ਹੁਣ ਆਪਾਂ ਕੋਰਾਜਨ 2 ਨੰਬਰੀ ਜਾਂ 1.9 ਆਉਂਦੀ ਆ, ਇਹ ਵਾਲੀਆਂ ਕਰ ਲਓ, ਹੋਰ ਕਰ ਲਓ ਇਦਾਂ ਦੀਆਂ। ਪਰ ਡੈਲੀਗੇਟ ਆਪਾਂ ਜਦੋਂ ਤੁਹਾਡੀ ਮੱਕੀ 40 ਦਿਨਾਂ ਦੀ ਹੋ ਗਈ, ਉਦੋਂ ਡੈਲੀਗੇਟ ਦੀ ਸਪਰੇਅ ਕਰਾਂਗੇ। ਉਹਦੇ ਰਿਜ਼ਲਟ ਆਪਾਂ ਨੂੰ ਬਹੁਤ ਅੱਛੇ ਮਿਲਦੇ ਨੇ ਜਦੋਂ ਲੱਕ ਲੱਕ ਦੀ ਹੋ ਗਈ। ਤੇ ਉਹਦੇ ਵਿੱਚ ਆਪਾਂ ਉਦੋਂ NPK ਵੀ ਪਾ ਦੇਵਾਂਗੇ, 12 ਕਾਟ ਪਾਵਾਂਗੇ 1.5 ਕਿਲੋ ਜਾਂ 5-55-17 NPK, ਉਹ ਵੀ 1.5 ਕਿਲੋ ਪਾਵਾਂਗੇ। ਉਦੋਂ NPK dose ਵਧਾ ਕੇ ਪਾਵਾਂਗੇ, ਕਿਉਂਕਿ ਮੱਕੀ ਆ ਜਿਹੜੀ ਆਪਣੀ ਪੂਰੀ ਵੱਡੀ ਹੋ ਜਾਵੇਗੀ ਜਦ ਤੱਕ।
ਤੇ ਇੱਕ ਨਾ ਕਿਸਾਨ ਭਰਾ ਬਹੁਤ ਮੈਸੇਜ ਕਰਦੇ ਨੇ, ਬਾਈ ਜੀ ਸਾਡੀ ਮੱਲਿਆਂ ਦੇ ਵਿੱਚ ਮੱਕੀ ਹਰੀ ਨਹੀਂ ਹੋਈ, ਹਨਾ, ਕੀ ਕਾਰਨ, ਮਸ਼ੀਨ ਵਾਲੇ ਦੀ ਗਲਤੀ ਜੋ ਵੀ ਹੋਇਆ। ਤੇ ਬਾਈ ਜੀ ਮੇਰੀ ਵੀ ਨਹੀਂ ਹੋਈ ਹੈਗੀ, ਆ ਦੇਖ ਲਓ ਮੱਲਿਆਂ ਦੇ ਵਿੱਚ। ਇਹਦਾ ਕਾਰਨ ਇਹ ਆ ਵੀ ਇੱਕ ਤਾਂ ਖੇਤ ਉੱਥੋਂ ਉੱਚਾ ਸੀ ਹਨਾ, ਪਾਣੀ ਉੱਥੇ ਨਹੀਂ ਚੜ ਪਾਇਆ। ਹੁਣ ਚੌਥਾ ਪਾਣੀ ਵੀ ਲੱਗ ਗਿਆ, ਫੇਰ ਵੀ ਸਿੱਲ ਨਹੀਂ ਗਈ ਹੈਗੀ ਸਿਆੜ ਤੱਕ। ਜਿਹੜਾ ਆਪਣਾ ਕੰਪਿਊਟਰ ਕਰਾਹ ਸੀ ਉਹ ਸਹੀ ਤਰੀਕੇ ਨਾਲ ਨਹੀਂ ਫਿਰ ਪਾਇਆ। ਤੇ ਦੂਜਾ ਕਾਰਨ ਇਹ ਆ ਵੀ ਇਸ ਵਾਰੀ ਮੇਰੇ ਤੋਂ ਜ਼ਮੀਨ ਇੰਨੀ ਤਿਆਰ ਨਹੀਂ ਹੋ ਪਾਈ, ਡਲੇ ਡਲੇ ਰਹਿ ਗਏ ਖੇਤ ਦੇ ਵਿੱਚ। ਡਲੇ ਰਹਿਣ ਕਰਕੇ ਕਿਤੇ ਨਾ ਕਿਤੇ ਜਿੱਥੇ ਡਲੇ ਜ਼ਿਆਦੇ ਸੀ, ਆ ਦੇਖੋ ਇੱਥੇ ਮੱਕੀ ਨਹੀਂ ਹਰੀ ਹੋਈ, ਇਹ ਵੀ ਕਾਰਨਰ ਤੇ ਨਹੀਂ ਹੋਈ, ਇੱਕ ਉਹ ਕਾਰਨਰ ਤੇ ਨਹੀਂ ਹਰੀ ਹੋਈ, ਇੱਕ ਉਹ ਕਾਰਨਰ ਤੇ ਨਹੀਂ ਹਰੀ ਹੋਈ। ਤੇ ਜਿੰਨੇ ਵੀ ਖੇਤ ਦੇ ਕਾਰਨਰ ਸੀ, ਮੇਰੀ ਵੀ ਉੱਥੇ ਮੱਕੀ ਦਬ ਗਈ। ਚਲੋ ਕੋਈ ਗੱਲ ਨਹੀਂ, ਇਹਦੇ ਨਾਲ ਕੋਈ ਬਾਹਲਾ ਵਾਧਾ ਘਾਟਾ ਨਹੀਂ ਪੈਂਦਾ ਹੁੰਦਾ। ਤੁਸੀਂ ਦੇਖ ਲਿਓ ਝਾੜ ਬਰਾਬਰ ਹੀ ਆਉਣਗੇ।